2025 ਸੰਗਾਰੈਡੀ ਦੇ Telangana ਫੈਕਟਰੀ ਵਿੱਚ 40 ਮਜ਼ਦੂਰ ਜਿਉਂਦੇ ਸੜ ਗਏ, ਪਰ ਪੂਰਾ ਦੇਸ਼ ਖਾਮੋਸ਼ੀ ਧਾਰੀ ਬੈਠਾ ਰਿਹਾ। ਨਾ ਕੋਈ ਟੀਵੀ ਤੇ ਖਬਰ ਆਈ, ਨਾ ਹੀ ਸੋਸ਼ਲ ਮੀਡੀਆ ਤੇ ਕੋਈ ਪੋਸਟ ਸੀ, ਨਾ ਹੀ ਕੋਈ ਵੀ ਕੈਂਡਲ ਮਾਰਚ ਕੱਢ ਰਿਹਾ ਸੀ। ਤੁਹਾਨੂੰ ਪਤਾ ਹੈ ਕਿ ਜਦੋਂ ਵੀ ਕੋਈ ਵੀ ਖਬਰ ਆਉਂਦੀ ਆ, ਸੋਸ਼ਲ ਮੀਡੀਆ, ਟੀਵੀ ਤੇ ਪੂਰੀਆਂ ਖਬਰਾਂ ਚੱਲਦੀਆਂ, ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਮੌਤ ਹੋਈ ਸੀ ਜਾਂ ਕੋਈ ਵੀ ਹਾਦਸਾ ਵਾਪਰਿਆ। ਪਰ Telangana ਫੈਕਟਰੀ ਵਿੱਚ 40 ਮਜ਼ਦੂਰ ਜਿਉਂਦੇ ਸੜ ਗਏ, ਪਰ ਟੀਵੀ ਤੇ ਕੋਈ ਖਬਰ ਨਹੀਂ ਆਈ। ਕਿਉਂ? ਕਿਉਂਕਿ ਉਹ ਮਜ਼ਦੂਰ ਸੀ। ਮਜ਼ਦੂਰਾਂ ਦੀ ਇਸ ਦੇਸ਼ ਵਿੱਚ ਕੋਈ ਕੀਮਤ ਨਹੀਂ। ਮਜ਼ਦੂਰਾਂ ਨੂੰ ਇਸ ਦੇਸ਼ ਵਿੱਚ ਕੁਝ ਨਹੀਂ ਸਮਝਿਆ ਜਾਂਦਾ ਕਿ ਸਿਰਫ ਉਹ ਮਜ਼ਦੂਰ ਨੇ, ਗਰੀਬ ਨੇ, ਕਿ ਉਹਨਾਂ ਫੈਕਟਰੀਆਂ ਵਿੱਚ ਸਿਰਫ ਉਹ ਕੰਮ ਕਰਦੇ ਆ ਇਸ ਲਈ। ਪਰ ਇਹ ਸੋਚਣ ਵਾਲੀ ਜ਼ਰੂਰ ਗੱਲ ਹੈ ਕਿ ਹਰ ਇੱਕ ਮੁੱਦੇ ਤੇ ਕੋਈ ਨਾ ਕੋਈ ਵਿਚਾਰ ਜ਼ਰੂਰ ਕਰਦਾ, ਪਰ ਜਦੋਂ Telangana ਹਮਲੇ ਵਿੱਚ 40 ਮਜ਼ਦੂਰ ਤੇ ਫੈਕਟਰੀ 'ਚ ਧਮਾਕਾ ਹੋਇਆ, ਇਹਦੀ ਕੋਈ ਖਬਰ ਨਹੀਂ ਆਈ। ਸਾਰਾ ਦੇਸ਼ ਚੁੱਪੀ ਧਾਰੀ ਬੈਠਾ ਰਿਹਾ। ਇਸ ਦੇਸ਼ ਵਿੱਚ ਨਾ ਦੂਹਰਾ ਮਾਪਦੰਡ ਹੈ ਵੀ ਦੋ ਤਰ੍ਹਾਂ ਦੇ ਲੋਕ ਰਹਿੰਦੇ, ਇੱਕ ਤਾਂ ਉਹ ਜਿਹੜੇ ਉੱਚ ਕੋਟੀ ਦੇ ਆ, ਇੱਕ ਉਹ ਲੋਕ ਜਿਹੜੇ ਵਿਚਾਰੇ ਮਜ਼ਦੂਰ ਫੈਕਟਰੀਆਂ 'ਚ ਜਾਂ ਕਿਸੇ ਖਦਾਨਾਂ 'ਚ ਕਿਤੇ ਵੀ ਕੰਮ ਕਰਦੇ ਆ ਤੇ ਉੱਥੇ ਹੀ ਕੰਮ ਕਰਦੇ ਮਰ ਜਾਂਦੇ, ਉਹਨਾਂ ਦੀ ਕੋਈ ਖਬਰਸਾਰ ਨਹੀਂ ਲੈਂਦਾ, ਨਾ ਕੋਈ ਸੋਸ਼ਲ ਮੀਡੀਆ, ਨਾ ਕੋਈ ਉਹਨਾਂ ਦੀ ਖਬਰ ਪਾਉਂਦਾ, ਕੋਈ ਨਹੀਂ ਪਾਉਂਦਾ। ਕਿਉਂ? ਕਿਉਂਕਿ ਇਹ ਜਿਹੜਾ ਭਾਰਤ ਦੇਸ਼ ਆ, ਆਮ ਆਦਮੀ ਦੀ ਕੋਈ ਗੱਲ ਨਹੀਂ ਹੁੰਦੀ। ਜਿਹੜਾ ਮਜ਼ਦੂਰ ਆ ਉਹ ਸਿਰਫ ਮਜ਼ਦੂਰ ਜੋਗਾ ਹੀ ਹੈ, ਉਹਦੀ ਇਸ ਦੇਸ਼ 'ਚ ਕੋਈ ਅਹਿਮੀਅਤ ਸਮਝੀ ਹੀ ਨਹੀਂ ਜਾਂਦੀ। ਉਹ ਜਿਹੜੇ ਲੋਕ ਕੰਮ ਕਰ ਰਹੇ ਸੀ ਉੱਥੇ, ਜਿਨ੍ਹਾਂ ਦੇ ਪਰਿਵਾਰ ਰੁਲ ਗਏ, ਜਿਨ੍ਹਾਂ ਦਾ ਸਾਰਾ ਸਾਰਾ ਪਰਿਵਾਰ ਵੀ ਸੀ ਉੱਥੇ ਕੰਮ ਕਰ ਰਿਹਾ, ਉਹ ਲੋਕ ਵੀ ਉੱਥੇ ਮਰ ਗਏ ਨੇ, ਜਿਉਂਦੇ ਸੜ ਗਏ ਨੇ। ਉਹਨਾਂ ਦੇ ਵਿੱਚੋਂ ਜਿਹੜੇ ਲੋਕ ਬਚੇ, ਉਹਨਾਂ ਨੇ ਦੱਸਿਆ ਵੀ ਹੈ ਵੀ ਇੱਥੇ ਅਸੀਂ ਐਵੇਂ ਹੋਇਆ। ਮੈਂ ਤੁਹਾਨੂੰ ਇਹ ਵੀਡੀਓ ਪੂਰੀ ਦੱਸਦੀ ਹਾਂ ਵੀ ਇਹ ਵਿੱਚ ਹੋਇਆ ਕੀ ਸੀ ਉੱਥੇ। ਇਹੋ ਜਿਹੀ ਖਬਰ ਸੁਣ ਕੇ ਤਾਂ ਦਿਲ ਆ ਜਿਹੜਾ ਕੰਬ ਉੱਠਦਾ। Telangana ਦੇ ਸੰਗਰੇਡੀ ਜ਼ਿਲ੍ਹੇ ਵਿੱਚ ਵਾਪਰਿਆ ਇਹ ਹਾਦਸਾ ਬਹੁਤ ਹੀ ਭਿਆਨਕ ਸੀ ਤੇ ਉਹ ਫੈਕਟਰੀ ਵਿੱਚ ਹੋਇਆ ਸੀ। ਹਾਲਾਂਕਿ ਕਈ ਪਰਿਵਾਰਾਂ ਦੀਆਂ ਉਮੀਦਾਂ ਦਾ ਅੰਤ ਵੀ ਹੋਇਆ ਉੱਥੇ। ਇਹ ਸਾਨੂੰ ਯਾਦ ਵੀ ਦਿਵਾਉਂਦਾ ਹੈ ਕਿ ਉਦਯੋਗਿਕ ਸੁਰੱਖਿਆ ਕਿੰਨੀ ਮਹੱਤਵਪੂਰਨ ਹੈ, ਇਸ ਪ੍ਰਤੀ ਲਾਪਰਵਾਹੀ ਦੇ ਕੀ ਭਿਆਨਕ ਨਤੀਜੇ ਹੋ ਸਕਦੇ ਨੇ। Telangana ਦੇ ਸੰਗਰੇਡੀ ਜ਼ਿਲ੍ਹੇ ਦੇ ਪਲਾਸਾਰਮ ਉਦਯੋਗਿਕ ਖੇਤਰ ਵਿੱਚ ਸਥਿਤ Sigachi industry ਵਿੱਚ 30 ਜੂਨ ਨੂੰ ਇੱਕ ਭਿਆਨਕ ਰਸਾਇਣਿਕ ਫੈਕਟਰੀ ਧਮਾਕਾ ਹੋਇਆ। ਯਕੀਨਨ ਦੇਸ਼ ਭਰ ਲਈ ਇੱਕ ਦਰਦਨਾਕ ਘਟਨਾ ਸੀ। ਇਸ ਦੁਖਦਾਈ ਹਾਦਸੇ ਵਿੱਚ ਹੁਣ ਤੱਕ 35 ਤੋਂ ਵੱਧ, ਮਤਲਬ ਕਿ 40 ਦੇ ਪਲੱਸ ਲੋਕਾਂ ਦੀ ਜਾਨ ਗਈ ਹੈ, ਜਦੋਂ ਕਿ 30 ਹੋਰ ਜ਼ਖਮੀ ਵੀ ਹੋਏ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਇਹ ਅੰਕੜੇ ਸਿਰਫ ਗਿਣਤੀ ਨਹੀਂ, ਬਲਕਿ ਕਈ ਪਰਿਵਾਰਾਂ ਦੇ ਉੱਜੜਨ ਦੀ ਕਹਾਣੀ ਬਿਆਨ ਕਰਦੇ ਨੇ। ਸੰਗਰੇੜੀ ਦੇ ਐਸਪੀ ਪਰਿਤੋਸ਼ ਪੰਕਜ ਨੇ ਦੱਸਿਆ ਕਿ ਇਹ ਦੁਖਦ ਘਟਨਾ ਸਵੇਰੇ 8:15 ਵਜੇ ਤੋਂ 9:30 ਵਜੇ ਦੇ ਵਿਚਕਾਰ ਵਾਪਰੀ ਸੀ, ਜਦੋਂ ਫੈਕਟਰੀ ਦੇ ਰਿਐਕਟਰ ਯੂਨਿਟ ਵਿੱਚ ਇੱਕ ਜ਼ਬਰਦਸਤ ਧਮਾਕਾ ਹੋਇਆ। ਧਮਾਕੇ ਦੀ ਤੀਬਰਤਾ ਇੰਨੀ ਜ਼ਿਆਦਾ ਸੀ ਕਿ ਇਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਉੱਥੋਂ ਦੇ ਕੁਝ ਲੋਕਾਂ ਨੇ ਦੱਸਿਆ ਕਿ ਧਮਾਕੇ ਦੀ ਤਾਕਤ ਕਾਰਨ ਉੱਥੇ ਕੰਮ ਕਰ ਰਹੇ ਜਿਹੜੇ ਮਜ਼ਦੂਰ ਸੀਗੇ, ਉਹ 100 ਮੀਟਰ ਦੂਰ ਜਾ ਕੇ ਡਿੱਗੇ।
ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਧਮਾਕੇ ਦਾ ਪ੍ਰਭਾਵ ਕਿੰਨਾ ਭਿਆਨਕ ਰਿਹਾ ਹੋਵੇਗਾ। ਰਿਐਕਟਰ ਯੂਨਿਟ ਪੂਰੀ ਤਰ੍ਹਾਂ ਤਬਾਹ ਹੋ ਗਈ ਸੀ ਤੇ ਅੱਗ ਦੀਆਂ ਲਪਟਾਂ ਵਿੱਚ ਘਿਰ ਗਈ ਸੀ, ਜਿਸ ਕਾਰਨ ਚਾਰੇ ਪਾਸੇ ਅਫਰਾ ਤਫਰੀ ਤੇ ਡਰ ਦਾ ਮਾਹੌਲ ਬਣ ਗਿਆ। ਇੱਕ ਮਜ਼ਦੂਰ ਨੇ ਆਪਣੀ ਦਰਦਨਾਕ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਉਹ ਸਵੇਰੇ 7 ਵਜੇ ਆਪਣੀ ਨਾਈਟ ਸ਼ਿਫਟ ਪੂਰੀ ਕਰਕੇ ਬਾਹਰ ਨਿਕਲਿਆ ਸੀ ਅਤੇ ਸਵੇਰ ਦੀ ਸ਼ਿਫਟ ਦਾ ਸਟਾਫ ਉਸੇ ਸਮੇਂ ਅੰਦਰ ਗਿਆ ਸੀ। ਲਗਭਗ 8 ਵਜੇ ਹੋਏ ਸੀ। ਇਸ ਧਮਾਕੇ ਨੇ ਸਭ ਕੁਝ ਤਬਾਹ ਕਰ ਦਿੱਤਾ। ਉਸਨੇ ਇਹ ਵੀ ਦੱਸਿਆ ਕਿ ਜਦੋਂ ਫੈਕਟਰੀ ਦੀ ਸ਼ਿਫਟ ਸ਼ੁਰੂ ਹੁੰਦੀ ਹੈ, ਮੋਬਾਈਲਾਂ ਨੂੰ ਜਮ੍ਹਾਂ ਕਰਾ ਲਿਆ ਜਾਂਦਾ ਹੈ। ਇਸ ਲਈ ਜਿਹੜੇ ਅੰਦਰ ਲੋਕ ਕੰਮ ਕਰ ਰਹੇ ਸੀ, ਉਹਨਾਂ ਦੀ ਕੋਈ ਖਬਰ ਨਹੀਂ ਮਿਲ ਰਹੀ ਸੀ। ਸਮੇਂ ਸਿਰ ਬਾਹਰ ਨਿਕਲਣ ਕਾਰਨ ਉਹਦੀ ਜਿਹੜੀ ਜਾਨ ਬਚ ਗਈ। ਉਹ ਸਮੇਂ ਸਿਰ ਬਾਹਰ ਨਿਕਲ ਗਿਆ, ਜਿਸ ਕਾਰਨ ਉਹਦੀ ਜਾਨ ਬਚ ਗਈ, ਪਰ ਉਹਦੇ ਸਾਥੀਆਂ ਦਾ ਕੀ ਬਣਿਆ, ਇਹ ਸੋਚ ਕੇ ਵੀ ਰੂਹ ਕੰਬ ਜਾਂਦੀ ਹੈ। ਇੱਕ ਹੋਰ ਮਜ਼ਦੂਰ ਦੇ ਪਰਿਵਾਰ ਦੀ ਔਰਤ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ 4 ਮੈਂਬਰ ਫੈਕਟਰੀ ਵਿੱਚ ਕੰਮ ਕਰਦੇ ਸੀ, ਜਿਨ੍ਹਾਂ ਵਿੱਚੋਂ 3 ਸਵੇਰ ਦੀ ਸ਼ਿਫਟ ਵਿੱਚ ਸਨ ਤੇ ਉਹਨਾਂ ਨੂੰ ਅਜੇ ਤੱਕ ਆਪਣੇ ਪਿਆਰਿਆਂ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਇਹ ਇੱਕ ਪਰਿਵਾਰ ਦਾ ਨਹੀਂ, ਸਗੋਂ ਅਜਿਹੇ ਕਈ ਪਰਿਵਾਰਾਂ ਦਾ ਦਰਦ ਹੈ ਜੋ ਅੱਜ ਵੀ ਆਪਣੇ ਪਿਆਰਿਆਂ ਦੀ ਉਡੀਕ ਕਰ ਰਹੇ ਨੇ। ਹਾਦਸੇ ਤੋਂ ਤੁਰੰਤ ਬਾਅਦ ਘਟਨਾ ਸਥਾਨ ਤੋਂ 31 ਲਾਸ਼ਾਂ ਕੱਢੀਆਂ ਗਈਆਂ। ਹਾਲਾਂਕਿ ਹਸਪਤਾਲ ਵਿੱਚ ਇਲਾਜ ਦੌਰਾਨ ਕੁਝ ਹੋਰ ਜ਼ਖਮੀਆਂ ਨੇ ਵੀ ਦਮ ਤੋੜ ਦਿੱਤਾ, ਜਿਸ ਨਾਲ ਮ੍ਰਿਤਕਾਂ ਦਾ ਅੰਕੜਾ 35 ਤੋਂ ਪਾਰ ਚਲਾ ਗਿਆ। ਇਹ ਦਰਸਾਉਂਦਾ ਹੈ ਕਿ ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਇਹ ਅੰਕੜਾ ਹੋਰ ਵੀ ਵੱਧ ਸਕਦਾ ਹੈ। ਸਾਡੀ ਸੰਵੇਦਨਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਹਨ ਜਿਨ੍ਹਾਂ ਨੇ ਆਪਣੇ ਅਜੀਜ਼ਾਂ ਨੂੰ ਇਸ ਦਰਦਨਾਕ ਹਾਦਸੇ ਵਿੱਚ ਗਵਾ ਦਿੱਤਾ। ਕੰਪਨੀ ਦੇ ਇੱਕ ਕਰਮਚਾਰੀ ਨੇ ਦੱਸਿਆ ਕਿ Sigachi ਇੰਡਸਟਰੀ ਵਿੱਚ ਮੁੱਖ ਤੌਰ 'ਤੇ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਉੜੀਸਾ ਤੇ ਪੱਛਮੀ ਬੰਗਾਲ ਦੇ ਰਾਜਾਂ ਦੇ ਜਿਹੜੇ ਮਜ਼ਦੂਰ ਆ, ਉੱਥੇ ਕੰਮ ਕਰਦੇ ਸੀਗੇ। ਫੈਕਟਰੀ ਵਿੱਚ ਦੋ ਸ਼ਿਫਟਾਂ ਵਿੱਚ ਕੰਮ ਹੁੰਦਾ ਸੀ, ਜਿਸ ਵਿੱਚ ਇੱਕ ਸ਼ਿਫਟ ਵਿੱਚ 60 ਤੋਂ ਵੱਧ ਮਜ਼ਦੂਰ ਤੇ 40 ਹੋਰ ਸਟਾਫ ਮੈਂਬਰ ਵੀ ਸ਼ਾਮਲ ਹੁੰਦੇ ਸਨ। ਇਹ ਦਰਸਾਉਂਦਾ ਹੈ ਕਿ ਇਸ ਧਮਾਕੇ ਨੇ ਕਈ ਰਾਜਾਂ ਦੇ ਪਰਿਵਾਰਾਂ ਨੂੰ ਪ੍ਰਭਾਵਿਤ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਘਟਨਾ 'ਤੇ ਡੂੰਘਾ ਦੁੱਖ ਪ੍ਰਗਟ ਕੀਤਾ। ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਪ੍ਰਤੀ ਹਮਦਰਦੀ ਪ੍ਰਗਟਾਈ ਅਤੇ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਵੀ ਕੀਤੀ। ਪ੍ਰਧਾਨ ਮੰਤਰੀ ਜੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2 ਲੱਖ ਰੁਪਏ ਅਤੇ ਜ਼ਖਮੀਆਂ ਨੂੰ 50,000 ਰੁਪਏ ਦੀ ਅਨੁਗ੍ਰਹਿ ਰਾਸ਼ੀ ਦੇਣ ਦਾ ਵੀ ਐਲਾਨ ਕੀਤਾ ਹੈ। ਇਹ ਵਿੱਤੀ ਸਹਾਇਤਾ ਸ਼ਾਇਦ ਦਰਦ ਨੂੰ ਘੱਟ ਨਾ ਕਰ ਸਕੇ, ਪਰ ਇਹ ਪੀੜਤ ਪਰਿਵਾਰਾਂ ਲਈ ਇੱਕ ਛੋਟਾ ਜਿਹਾ ਸਹਾਰਾ ਜ਼ਰੂਰ ਬਣ ਸਕਦੀ ਹੈ।